ਸਿੰਘ ਸਮਝਾਇਆ ਗੁਰਸਿੱਖਾਂ ਨੂੰ, ਵੇਖਿਓ ਕਦੇ ਬਣਿਓ ਨਾ ਕੋਈ ਗਦਾਰ, ਗਦਾਰੀ ਕੰਮ ਕਿਸੇ ਨਾ ਆਈ। ਅੱਜ ਤੋਂ ਪੂਰਨ ਪੂਰਨ ਸਮਝਣਾ ਚੌਵੀਆਂ ਅਵਤਾਰ, ਚੌਵੀਸਾ ਜਗਦੀਸ਼ਾ ਆਪਣਾ ਖੇਲ ਖੁਲਾਈ। ਉੱਥੇ ਹੀ ਕਹਿ ਗਏ ਪਾਤਸ਼ਾਹ ਕਿ ਅੱਜ ਤੋਂ ਪੂਰਨ ਪੂਰਨ ਸਮਝਣਾ ਚੌਵੀਆਂ ਅਵਤਾਰ। ਉਸੇ ਤਰ੍ਹਾਂ ਜੋ ਸਾਡੇ ਵੀਰ ਪਰਮਿੰਦਰ ਨੇ harwani ਪੜ੍ਹੀ 21 ਨੰਬਰ ਗ੍ਰੰਥ ਦੀ, ਉੱਥੇ ਵੀ ਪਾਤਸ਼ਾਹ ਨੇ ਕਿਹਾ, ਸਤਰਾਂ ਕਹਿਣ 24 ਸਾਲਾਂ ਪਿੱਛੋਂ ਆਈ ਤੁਹਾਡੀ ਵਾਰੀ, 24ਵਾਂ ਅਵਤਾਰ ਰਿਹਾ ਜਲਾਈਆ। ਉੱਥੇ ਵੀ 24ਵਾਂ ਅਵਤਾਰ, ਚੌਵੀਸਾ ਜਗਦੀਸ਼ਾ, ਹਰ ਜਗਦੀਸ਼ਾ। ਸੋ ਉਸ 24ਵੇਂ ਅਵਤਾਰ ਦੀ, ਹਰ ਜਗਦੀਸ਼ੇ ਦੀ, Nehklank kalki ਅਵਤਾਰ ਨੇ harwani ਦੇ 24 ਗ੍ਰੰਥਾਂ ਰਾਹੀਂ ਸਾਨੂੰ ਸੰਦੇਸ਼ ਦਿੱਤਾ ਹੈ, ਸਾਨੂੰ ਚੇਤਾਵਨੀ ਦਿੱਤੀ ਹੈ, ਸਾਨੂੰ ਹੁਕਮ ਦਿੱਤੇ ਹਨ ਕਿ ਅਸੀਂ ਉਸ ਦੀ ਪਾਲਣਾ ਕਰਨੀ ਹੈ ਜੇ ਅਸੀਂ ਉਸ ਦੇ ਬੱਚੇ ਹਾਂ। ਸਾਹਿਬ ਸੱਚੇ ਪਾਤਸ਼ਾਹ ਇਹ ਸਮਝਾਉਂਦੇ ਹਨ ਕਿ ਗੁਰੂ ਤੇ ਸਤਿਗੁਰ ਵਿੱਚ ਭੇਦ ਕੀ ਹੈ। ਕਈ ਵਾਰੀ ਸਾਡੇ ਗੁਰਸਿੱਖ ਕਿਸੇ ਨੂੰ ਕੋਈ ਬਾਹਰ ਵਾਲਾ ਪੁੱਛਦਾ ਹੈ ਕਿ ਤੁਸੀਂ ਕਿਹੜੇ ਗੁਰੂ ਕੋਲੇ ਜਾਂਦੇ ਹੋ, ਤਾਂ ਇਹ ਉਹਨੂੰ ਇਹ ਉਲਟਾ ਕੇ ਨਹੀਂ ਇਹਨਾਂ ਨੇ ਕਹਿਣਾ ਕਿ ਅਸੀਂ ਫਲਾਣੇ ਗੁਰੂ ਕੋਲੇ ਜਾਂਦੇ ਹਾਂ। ਉੱਥੇ ਕੀ ਕਹਿਣਾ ਹੈ? ਅਸੀਂ ਪੁਰਖ ਅਕਾਲ ਪਰਵਰਦਗਾਰ ਨੇਕ kalki ਅਵਤਾਰ ਚੌਵੀਸਾ ਦੇ ਦਰਬਾਰ ਵਿੱਚ ਜਾਂਦੇ ਹਾਂ ਤੇ ਉਸ ਦੀ ਸਿਫਤ ਸਲਾਹ ਕਰਦੇ ਹਾਂ ਤੇ ਉਸ ਦੇ ਬੱਚੇ, ਉਹੀ ਸਾਡਾ ਸਤਿਗੁਰ ਹੈ। ਗੁਰੂ ਨਹੀਂ ਕਹਿਣਾ, ਗੁਰੂ ਨਹੀਂ ਕਹਿਣਾ ਕਿ ਪਾਤਸ਼ਾਹ harwani ਰਾਹੀਂ ਸਮਝਾਉਂਦੇ ਹਨ ਕਿ ਰਾਵੀ ਰਾਹੀਂ ਸਮਝਾਉਂਦੇ ਹਨ। ਰਾਵੀ ਕਹੇ ਗੁਰੂ ਤੱਤਾਂ ਵਾਲੀ ਮੋਮਬੱਤੀ। ਤੱਤਾਂ ਵਾਲੀ ਗੱਲ ਪਹਿਲੇ ਵੀ ਹੋ ਗਈ ਹੈ। ਗੁਰੂ ਤੱਤਾਂ ਵਾਲੀ ਮੋਮਬੱਤੀ ਥੋੜਾ ਸਮਾਂ ਜਗ ਕੇ ਫਿਰ ਆਪਣਾ ਆਪ ਬੁਝਾ ਗਿਆ। ਥੋੜਾ ਸਮਾਂ ਜਗ ਕੇ, ਜਿੰਨਾ ਸਮਾਂ ਮਿਲਿਆ ਹੈ ਮਾਤ ਲੋਕ ਚਾਹੇ 23 ਅਵਤਾਰ, ਤਿੰਨ ਪੈਗੰਬਰ, 10 ਗੁਰੂ ਸਾਹਿਬਾਨ, ਥੋੜਾ ਸਮਾਂ ਜਗ ਕੇ ਆਪਣਾ ਆਪ ਚਲੇ ਗਏ। ਤੇ ਪਾਤਸ਼ਾਹ ਫਿਰ ਕੀ ਕਹਿੰਦੇ ਹਨ? ਸਾਹਿਬ ਸਤਿਗੁਰੂ ਆਦਿ ਜੁਗਾਦ ਦਾ ਕਮਲਾਪਤੀ ਪਤ ਪਰਮੇਸ਼ਵਰ ਜੁਗ ਚੌਕੜੀ ਕਰੇ ਨਿਸ਼ਨਾਈਆ। ਸਤਿਗੁਰ ਆਦਿ ਜੁਗਾਦ ਦਾ ਕਮਲਾਪਤੀ, ਸਤਿਗੁਰ ਆਦਿ ਜੁਗਾਦ ਦਾ ਕਮਲਾਪਤੀ ਜੋ ਜੁਗ ਚੌਕੜੀ ਕਰੇ ਨਿਸ਼ਨਾਈਆ। ਹਰ ਵੇਲੇ ਹਾਜ਼ਰ ਹੈ, ਹਰ ਵੇਲੇ ਹਾਜ਼ਰ ਹੈ। ਜੇ ਉਸਨੇ ਸੰਭਲ ਵਿੱਚ ਖੇਡ ਕੀਤਾ ਆਪਣੇ ਭਗਤਾਂ ਨਾਲ ਸਾਂਝ ਪਾਉਣ ਲਈ, ਉਹਨਾਂ ਦੇ ਲੈਣੇ ਦੇਣੇ ਦੇਣ ਲਈ, ਉਹਨਾਂ ਦੇ ਲੇਖ ਪੂਰੇ ਕਰਨ ਲਈ, ਤੇ ਜੇ ਉਹ ਆਪਣੇ ਪੰਜ ਤੱਤਾਂ 'ਚ ਓਹਲਾ ਕਰਕੇ ਚਲਾ ਗਿਆ ਤੇ ਹੁਣ ਵੀ ਹਾਜ਼ਰ ਹੈ। ਉਹ ਆਦਿ ਜੁਗਾਦ ਦਾ ਕਮਲਾਪਤੀ ਜੋ ਜੁਗ ਚੌਕੜੀ ਕਰੇ ਨਿਸ਼ਨਾਈਆ। ਕਿ ਆਪਾਂ ਸਤਿਗੁਰੂ ਬਾਰੇ ਤੇ ਗੁਰੂ ਬਾਰੇ ਗੱਲ ਸਮਝ ਲਈਏ।
ਰਾਵੀ ਕਹੇ ਗੁਰੂ ਮੰਨਣ ਵਾਲੇ ਭਾਣਾ, ਭਾਣਾ ਮੰਨਦੇ ਰਹੇ। ਗੁਰੂ ਅਰਜਨ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਤੇ ਭਾਣਾ ਮੰਨਦੇ ਰਹੇ। ਗੁਰੂ ਤੇਗ ਬਹਾਦਰ ਪਾਤਸ਼ਾਹ ਚਾਂਦਨੀ ਚੌਕ 'ਚ ਆਪਣਾ ਸੀਸ ਬਲੀਦਾਨ ਕਰ ਦਿੱਤਾ ਤੇ ਭਾਣਾ ਮੰਨਦੇ ਰਹੇ। ਤੇ ਇੱਥੇ ਪਾਤਸ਼ਾਹ ਕੀ ਕਹਿੰਦੇ ਹਨ? ਰਾਵੀ ਕਹੇ ਗੁਰੂ ਮੰਨਣ ਵਾਲੇ ਭਾਣਾ, ਭਾਣਾ ਭਾਣੇ ਵਿੱਚ ਸਮਾਈਆ। ਸਤਿਗੁਰ, ਗੁਰ ਤੇ ਸਤਿਗੁਰ ਦੀ ਗੱਲ, ਸਤਿਗੁਰ ਸਭ ਦਾ ਇੱਕੋ ਰਾਣਾ, ਜੋ ਆਦ ਅੰਤ ਅਖਵਾਈਆ। ਸਤਿਗੁਰ ਸਭ ਦਾ ਇੱਕੋ ਰਾਣਾ, ਜੋ ਆਦ ਅੰਤ ਅਖਵਾਈਆ। ਗੁਰੂ ਗਾਉਂਦੇ ਸਤਿਗੁਰ ਦਾ ਗਾਣਾ, ਗੁਰੂ ਗਾਉਂਦੇ ਸਤਿਗੁਰ ਦਾ। ਸਤਿਗੁਰ ਜੋ ਕਹਿੰਦਾ ਹੈ ਕਿ ਮੇਰਾ ਨਾਮ ਦੁਨੀਆ ਵਿੱਚ ਵੰਡੋ, ਸਤਨਾਮ ਵੰਡੋ, ਵਾਹਿਗੁਰੂ ਵੰਡੋ, ਤਾਂ ਉਹ ਗੁਰੂ ਸਤਿਗੁਰ ਦਾ ਗਾਣਾ ਗਾਉਂਦੇ ਹਨ। ਗਾ ਕੇ ਆਪਣਾ ਝੱਟ ਲੰਘਾਈਆ। ਜੇ ਸਤਿਗੁਰੂ ਨਾ ਹੋਵੇ, ਜੇ ਸਤਿਗੁਰੂ ਨਾ ਹੋਵੇ ਤੇ ਗੁਰੂ ਹੋਵੇ ਬੇਪਰਾਣਾ, ਬੇਪਰਾਣਾ, ਉਹਦੇ ਵਿੱਚ ਕੋਈ ਪ੍ਰਾਣ ਨਹੀਂ, ਕੋਈ ਖੇਡ ਹੀ ਨਹੀਂ ਕਰ ਸਕਦਾ। ਜੇ ਸਤਿਗੁਰ ਨਾ ਹੋਵੇ ਤੇ ਗੁਰੂ ਹੋਵੇ ਬੇਪਰਾਣਾ, ਜੀਵਨ ਦੀ ਆਸ ਨਾ ਕੋਈ ਬਣਾਈਆ। ਗੁਰੂ ਕਿਹਨੂੰ ਕਿਹਾ? ਤੱਤਾਂ ਵਾਲੀ ਮੋਮਬੱਤੀ। ਜੀਵਨ ਦੀ ਆਸ ਨਾ ਕੋਈ ਰਖਾਈਆ। ਬਿਨਾਂ ਸਤਿਗੁਰੂ ਤੋਂ ਗੁਰੂ ਮਾਤ ਲੋਕ ਲਥਾਵਾਂ। ਜਿੰਨਾ ਚਿਰ ਸਤਿਗੁਰੂ ਸ਼ਬਦ ਨਾ ਦੇਵੇ, ਜਿੰਨਾ ਚਿਰ ਸਤਿਗੁਰੂ ਸ਼ਬਦ ਨਾ ਦੇਵੇ, ਉਹਨੂੰ ਨਾਮ ਦੇ ਕੇ ਭੇਜ ਦੇਣ। ਜਿੰਨਾ ਚਿਰ ਸਤਿਗੁਰੂ ਸ਼ਬਦ ਨਾ ਦੇਵੇ, ਗੁਰੂ ਕਰੇ ਕੀ ਪੜ੍ਹਾਈਆ? ਗੁਰੂ ਕਰੇ ਕੀ ਪੜ੍ਹਾਈਆ? ਸਤਿਗੁਰ ਦੀ ਵਡਿਆਈ ਹੈ। ਉਹ ਮੇਰੇ ਵੀਰੋ, ਕਿਉਂ ਗੁਰੂ ਦੀਆਂ ਦੁਨੀਆ ਵਰਗੀਆਂ ਲੱਤਾਂ ਬਾਹਾਂ, ਚੱਲਦਾ ਫਿਰਦਾ ਉਹ ਗੁਰੂ ਤੱਤਾਂ ਵਾਲਾ ਹੁੰਦਾ। ਕਿਉਂ ਗੁਰੂ ਦੀਆਂ ਦੁਨੀਆ ਵਰਗੀਆਂ ਲੱਤਾਂ ਬਾਹਾਂ, ਨਾ ਦੁਆਰੇ ਸਿਸ਼ੀ ਨੂੰ ਤਰਸਾਈਆ। ਸਤਿਗੁਰੂ ਦੀ ਕਿਰਪਾ, ਗੁਰੂ ਦੇ ਅੰਦਰ ਆਵੇ ਉਹ ਨਾਮਾ। ਜਿਹੜਾ ਨਾਮ ਆਉਂਦਾ ਹੈ, ਸਤਨਾਮ ਆਇਆ, ਵਾਹਿਗੁਰੂ ਜੀ ਦਾ ਖਾਲਸਾ, ਤਾਂ ਉਹ ਗੁਰੂ ਦੀ ਕਿਰਪਾ, ਸਤਿਗੁਰ ਦੀ ਕਿਰਪਾ ਨਾਲ ਆਉਂਦਾ ਹੈ। ਉਹ ਨਾਮ ਉਸ ਨੂੰ ਦੇ ਦਿੱਤਾ ਤੇ ਉਸ ਨੂੰ ਹੁਕਮ ਲਾ ਦਿੱਤਾ ਕਿ ਇਹ ਨਾਮ ਤੈਂ ਦੁਨੀਆ ਵਿੱਚ ਵੰਡਣਾ ਹੈ। ਉਹ ਸਤਿਗੁਰ ਦੀ ਕਿਰਪਾ ਨਾਲ ਗੁਰੂ ਦੇ ਅੰਦਰ ਆਵੇ ਉਹ ਨਾਮਾ, ਜੋ ਨੌਵਾਂ ਦੁਆਰਿਆਂ ਦਾ ਲੇਖਾ ਦੇ ਛਡਾਈਆ। ਸਤਿਗੁਰ ਆਪਣੇ ਤੋਲ ਤੋਲ ਕੇ ਗੁਰੂ ਨੂੰ ਕਰੇ ਸਾਵਾਂ, ਆਪਣੇ ਬਰਾਬਰ ਕਰ ਦਿੰਦਾ, ਕਿਉਂਕਿ ਉਹਨੂੰ ਵਡਿਆਈ ਦਿੰਦੀ, ਉਹਨੂੰ ਮਾਤ ਲੋਕ ਕਾਰਿਆ ਕਰਕੇ ਭੇਜਦਾ। ਸਤਿਗੁਰੂ ਆਪਣੇ ਤੋਲ ਤੋਲ ਕੇ ਗੁਰੂ ਕਰੇ ਸਾਵਾਂ, ਮਿਹਰ ਨਜ਼ਰ ਨਜ਼ਰ ਰਖਾਈਆ। ਰਾਵੀ ਕਹੇ ਉਹ ਸਤਿਗੁਰ ਤੋਂ ਬਲ ਬਲ ਜਾਵਾਂ, ਜਿਸ ਸਤਿਗੁਰ ਨੇ ਗੁਰੂ ਅਰਜਨ ਅਰਜ ਦਿੱਤੀ ਜਨਾਈ। ਗੁਰੂ ਅਰਜਨ ਪਾਤਸ਼ਾਹ ਦੀ ਅਰਜ ਵੀ ਸੁਣਨ ਲਈ ਰਾਵੀ ਦੇ ਕੰਢੇ ਤੇ ਗਏ, ਅਰਜ ਦਿੱਤੀ ਜਨਾਈ। ਜੋਤੀ ਜੋਤ ਸਰੂਪ ਕਰ, ਆਪ ਆਪਣੀ ਕਿਰਪਾ ਕਰ, ਕਰੇ ਕਿਰਤ ਸਾਚਾ ਹਰ, Nehklank ਨਰਾਇਣੰ ਮਹਾਰਾਜ ਸ਼ੇਰ ਸਿੰਘ ਸੁਰੂਪਾਂ, ਵੇਖਣ ਹਾਰਾ ਲੱਖ 84 ਗਰਾਵਾਂ, ਗ੍ਰਹਿ ਗ੍ਰਹਿ ਭੀਤਰ ਵੇਖ ਵਿਖਾਈਆ। ਇਹ ਤੇ ਗੁਰ ਤੇ ਸਤਿਗੁਰ ਦਾ ਵਿਸ਼ਲੇਸ਼ਣ, ਗੁਰ ਤੇ ਸਤਿਗੁਰ ਦੀ ਪਰਿਭਾਸ਼ਾ ਸਮਝ ਆ ਗਈ। ਗੁਰੂ ਤੱਤਾਂ ਵਾਲੀ ਮੋਮਬੱਤੀ, ਸਤਿਗੁਰੂ ਆਦਿ ਜੁਗਾਦਿ ਦਾ ਕਮਲਾਪਤੀ, ਜੋ ਜੁਗ ਚੌਕੜੀ ਕਰੇ ਰੁਸ਼ਨਾਈ ਆ। ਤੇ ਪਾਤਸ਼ਾਹ ਨੇ ਫਿਰ ਕੀ ਕਿਹਾ ਸੀ? ਜਦੋਂ ਪਾਤਸ਼ਾਹ ਵਿਦੇਸ਼ੀ ਟੂਰ ਤੇ ਗਏ 23 ਭਾਦਰੋਂ ਨੂੰ, ਕੈਲੇ ਤੋਂ, ਕੈਲੇ ਫਰਾਂਸ ਦੀ ਬੰਦਰਗਾਹ ਤੋਂ ਡੋਵਰ ਜਾ ਰਹੇ ਸੀ ਫੈਰੀ ਦੇ ਵਿੱਚ, ਤੇ ਉੱਥੇ ਪਾਤਸ਼ਾਹ ਨੇ ਕੀ ਕਿਹਾ ਸੀ, ਇਹੀ ਗੱਲ ਸਮਝਾਈ ਫੇਰ। ਜਿਹੜੇ ਉੱਥੇ ਲਿਖਾਰੀ ਵੀ ਬੈਠੇ ਸੀ, ਦਰਸ਼ਨ ਸਿੰਘ ਵੀ ਬੈਠਾ ਸੀ, ਜੋਗਿੰਦਰ ਕੌਰ ਵੀ ਬੈਠੀ ਸੀ, ਤ੍ਰਿਪਤ ਸ਼ਾਨ ਵੀ ਬੈਠੀ ਸੀ, ਤੇ ਬਾਕੀ ਦੂਸਰੇ ਲਾਜਬ ਸਿੰਘ, ਕਪੂਰ ਸਿੰਘ ਬਰਾੜ ਜੀ, ਅਮਰ ਜੀ ਤੇ ਭੈਣ ਦਵਿੰਦਰ ਸੁੱਚੋ ਬੈਠੇ ਸੀ। ਤੇ ਉੱਥੇ ਪਾਤਸ਼ਾਹ ਕੀ ਕਹਿੰਦੇ ਨੇ? ਅੱਜ ਤੋਂ ਲੇਖ ਲਿਖਣਾ, ਅੱਜ ਤੋਂ, ਜੇ ਜਾਂਦੇ ਹੋਏ ਵੀ ਕਹਿ ਕੇ ਗਏ ਸੀ, ਅੱਜ ਤੋਂ ਪੂਰਨ ਹੀ ਪੂਰਨ ਸਮਝਣਾ ਚੌਵੀ ਅਵਤਾਰ, ਉਦੋਂ ਵੀ ਕਹਿ ਗਏ ਤੇ ਹੁਣ ਉੱਥੇ ਵੀ ਕਹਿ ਰਹੇ। ਅੱਜ ਤੋਂ ਲੇਖ ਲਿਖਣਾ, ਪੂਰਨ ਨੂੰ ਕੋਈ ਗੁਰੂ ਨਹੀਂ ਕਹੇਗਾ। ਗੁਰਸਿੱਖ ਨਾਲ ਆਪਣੀ ਜਵਾਨੀ, ਕਲਮ ਦੀ ਕਲਮ ਸ਼ਾਹੀ ਦਵਾਤੀ, ਨਾ ਜਵਾਨ ਨਾਲ, ਨਾ ਲਿਖ ਕੇ ਗੁਰੂ ਨਹੀਂ ਕਹੇਗਾ। ਕਲਮ ਦੀ ਕਲਮ ਸ਼ਾਹੀ ਦਵਾਤੀ, ਨਿਰਾਕਾਰ ਦਾ ਰੂਪ ਨਿਰੰਕਾਰ ਪੂਰਨ ਨਜ਼ਰੀ ਆਈ।
ਵਾਹ ਵਾਹ।
ਗੁਰੂ ਇਸ ਦੀ ਰਾਹ ਤੱਕਣ, ਤਾਂਹੀਓਂ ਕਿਹਾ ਤੱਤਾਂ ਵਾਲੀ ਮੋਮਬੱਤੀ। ਗੁਰੂ ਇਸ ਦੀ ਰਾਹ ਤੱਕਣ ਤੇ ਬਣਦੇ ਰਹੇ ਦਾਸ ਦਾਸੀ, ਸੇਵਕ ਹੋ ਕੇ ਸੇਵ ਕਮਾਈਆ। ਪੂਰ ਸਤਿਗੁਰ, ਪੂਰ ਪਰਮੇਸ਼ਵਰ, ਪੂਰਨ ਗੁਰੂ ਨਹੀਂ, ਜੋ ਜਗਤ ਵਾਲੀ ਬਣਾ ਕੇ ਸਾਖੀ ਪੂਜਾ ਪਾਠ ਕਰਕੇ ਮਾਲਾ ਮਣਕੇ ਫੇਰ ਕੇ ਆਪਣਾ ਚੱਕ ਲੈਂਦਾ।
ਵਾਹ।
ਸੋ ਸਤਿਗੁਰ ਤੇ ਗੁਰ ਦਾ ਭੇਦ ਆਪਾਂ ਨੂੰ ਪਤਾ ਲੱਗ ਗਿਆ ਹੈ। ਤੇ ਹੁਣ ਇੱਕ ਲੇਖ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਪਾਤਸ਼ਾਹ ਇਹ ਵੀ ਸਮਝਾਉਂਦੇ ਨੇ, ਜੇ ਗੁਰਸਿੱਖ ਗੁਰੂ ਨੂੰ ਦੇ ਜਾਏ ਧੋਖਾ, ਤੇ ਸਤਿਗੁਰ ਕੀ ਕਰਦਾ? ਜੇ ਗੁਰਸਿੱਖ ਗੁਰ ਨੂੰ ਦੇ ਜਾਏ ਧੋਖਾ, ਗੁਰਮੁਖ ਨਾ ਕਦੇ ਭੁਆਈਆ। ਜਿਸ ਵੇਲੇ ਜੇ ਉਹ ਮੁਖ ਵੀ ਭੁਆ ਗਿਆ, ਧੋਖਾ ਵੀ ਦੇ ਗਿਆ, ਜਿਸ ਵੇਲੇ ਗੁਰਸਿੱਖ ਹੋਵੇ ਔਖਾ, ਫਿਰ ਉਹਨੂੰ ਕੋਈ ਅਪਹਿਜ ਆਉਂਦੀ ਆ। ਜਿਸ ਵੇਲੇ ਗੁਰਸਿੱਖ ਹੋਵੇ ਔਖਾ, ਸੁਣੇ ਫਰਿਆਦ ਬੇਪਰਵਾਹੀਆ। ਅੰਤਮ ਸਵਾਸ ਤੱਕ ਦੇਵੇ ਮੌਕਾ, ਪਿਛਲੀ ਭੁੱਲ ਸਾਰੀ ਦੇ ਬਖਸ਼ਾਈਆ। ਤੇ ਇੱਥੇ ਪਾਤਸ਼ਾਹ ਇਸ ਦੀ ਇਹ ਲੇਖ ਪੂਰਾ ਕੀਤਾ। ਜੋ ਚਰਨ ਸਿੰਘ ਮਹਿਰਾਜਪੁਰੀਆ ਸੀ, ਉਹ ਪਾਤਸ਼ਾਹ ਦਾ ਬੜਾ ਪਿਆਰਾ ਗੁਰਸਿੱਖ ਸੀ। ਬਾਅਦ ਦੇ ਵਿੱਚ ਉਹ ਪਾਤਸ਼ਾਹ ਨੂੰ ਛੱਡ ਗਿਆ ਤੇ ਆਪਣਾ ਦੂਸਰਾ ਮਾਸ ਸ਼ਰਾਬ ਸੇਵਨ ਕਰਨ ਲੱਗ ਗਿਆ। ਤੇ ਉਸਨੇ ਪਾਤਸ਼ਾਹ ਨੂੰ ਚਿੱਠੀ ਲਿਖੀ ਕਿ ਮੈਂ ਹੁਣ ਤੇਰਾ ਸਿੱਖ ਨਹੀਂ, ਤੂੰ ਮੇਰਾ ਗੁਰੂ ਨਹੀਂ, ਤੇ ਮੈਨੂੰ ਤਾਂ ਹੁਣ ਬਾਹਰਲੀ ਦੁਨੀਆ ਕੂੜ ਬਕਾਸ ਬੜਾ ਆਨੰਦ ਆ ਰਿਹਾ। ਪਰ ਫਿਰ ਜਦੋਂ ਉਸ ਦਾ ਉਹ ਸਮਾਂ ਪੂਰਾ ਹੋ ਗਿਆ ਜੋ ਪਿਛਲਾ ਲੇਖ ਪੂਰਾ ਕਰਨਾ ਸੀ, ਤਾਂ ਉਸ ਦੇ ਅੰਦਰ ਤੜਫ ਪੈਦਾ ਹੋ ਗਈ ਕਿ ਪਾਤਸ਼ਾਹ ਤੋਂ ਜਾ ਕੇ ਮੈਂ ਆਪਣੀ ਚਿੱਠੀ ਪੜਾ ਲਵਾਂ ਤੇ ਪਾੜ ਦੇ ਮੇਰੀ ਚਿੱਠੀ, ਜਿਸ ਤਰ੍ਹਾਂ ਮਹਾਂ ਸਿੰਘ ਨੇ ਬੇਦਾਵਾ, ਮਾਝੇ ਵਾਲਿਆਂ ਦਾ ਬੇਦਾਵਾ ਪੜਵਾਇਆ, ਇਸੇ ਤਰ੍ਹਾਂ ਉਸ ਨੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਕੀ ਕਹਿੰਦੇ ਹਨ ਪਾਤਸ਼ਾਹ? ਇੱਥੋਂ ਸ਼ੁਰੂ ਕਰਦੇ ਹਨ। ਸਤਿਗੁਰ ਸੋ ਜੋ ਵਿਛੜਿਆ ਜੋੜੇ, ਸਤਿਗੁਰ ਸੋ ਜੋ ਵਿਛੜਿਆ ਜੋੜੇ। ਇੱਥੇ ਵੀ ਸਤਿਗੁਰ ਦੀ ਪਰਿਭਾਸ਼ਾ ਦੱਸ ਰਹੇ ਹਨ, ਵਿਛੋੜਾ ਦੇ ਕਟਾਈਆ। ਸਤਿਗੁਰ ਸੋ ਜੋ ਡੁੱਬਦਿਆਂ ਬੋੜੇ, ਡੁੱਬਦਿਆਂ ਬੋੜੇ, ਜਗਤ ਜਹਾਨ ਲੈ ਤਰਾਈਆ। ਉਹ ਸਤਿਗੁਰ ਹੋਏਗਾ। ਜੇ ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਡੁੱਬ ਰਿਹਾ ਸੀ ਤਾਂ ਉਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਅਕਾਲ ਪੁਰਖ ਨੇ ਉਸ ਨੂੰ ਤਾਕਤ ਦਿੱਤੀ ਹੋਈ ਸੀ, ਉਹ ਗੁਰੂ ਦੀ ਗੱਦੀ ਤੇ ਬੈਠੇ ਸਨ ਤੇ ਉਸ ਵੇਲੇ ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਉਹਨਾਂ ਨੇ ਕੱਢਿਆ ਤੇ ਮੱਖਣ ਸ਼ਾਹ ਲਵਾਣੇ ਕਿਹਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇੱਥੇ ਵੀ ਪਾਤਸ਼ਾਹ ਕਹਿੰਦੇ ਹਨ, ਸਤਿਗੁਰ ਸੋ ਜੋ ਡੁੱਬਦਿਆਂ ਬੋੜੇ, ਜਗਤ ਜਹਾਂ ਲੈ ਤਰਾਈਆ। ਸਤਿਗੁਰ ਸੋ ਜੋ ਸਿੱਖਾਂ ਦੇ ਪਿੱਛੇ ਦੌੜੇ, ਸਿੱਖਾਂ ਦੇ ਪਿੱਛੇ ਦੌੜੇ, ਜਗਤ ਵਿਕਾਰ ਨਾ ਵੰਡ ਵੰਡਾਈਆ।
ਵਾਹ ਵਾਹ।
ਸਤਿਗੁਰ ਸੋ ਜੋ ਗੁਰਮੁਖਾਂ ਤੋਂ ਖਾ ਕੇ ਪੱਥਰ ਰੋੜੇ। ਉਹ ਮੋਰਿੰਡੇ ਦੇ ਨੇੜੇ ਪਿੰਡ ਸੀ ਇਹ ਦਰਸ਼ਨ ਹੋਣਾਂ ਦਾ, ਤੇ ਉੱਥੇ ਲੋਕਾਂ ਨੇ ਪਾਤਸ਼ਾਹ ਤੇ ਸੰਗਤ ਤੇ ਪੱਥਰ ਮਾਰੇ ਸੀ।
ਧਾਰੀ।
ਪਾਤਸ਼ਾਹ ਨੇ ਫਿਰ ਸੰਗਤ ਨੂੰ ਕਿਹਾ, ਕੁਛ ਨਹੀਂ ਕਹਿਣਾ ਇਹਨਾਂ ਨੂੰ। ਤੇ ਇੱਥੇ ਪਾਤਸ਼ਾਹ ਵੀ, ਸਤਿਗੁਰ ਸੋ ਜੋ ਗੁਰਮੁਖ ਤੋਂ ਖਾ ਕੇ ਪੱਥਰ ਰੋੜੇ, ਆਪਣੀ ਖੁਸ਼ੀ ਬਣਾਈ ਆ। ਸਤਿਗੁਰ ਸੋ ਜੋ ਮਨ ਚੰਚਲ ਤਾਈਂ ਮੋੜੇ। ਉਹਦਾ ਮਨ ਚੰਚਲ ਹੋ ਗਿਆ ਨਾ ਚਰਨ ਸਿੰਘ ਦਾ, ਉਹਦੇ ਮਨ ਨੂੰ ਫੇਰ ਪਾਤਸ਼ਾਹ ਨੇ ਮੋੜਿਆ। ਸਤਿਗੁਰ ਸੋ ਜੋ ਮਨ ਚੰਚਲ ਤਾਈਂ ਮੋੜੇ, ਮੁੜ ਮੁੜ ਆਪਣੇ ਚਰਨ ਲਗਾਈਆ। ਸਤਿਗੁਰ ਸੋ ਜੋ ਦਿਨ ਥੋੜੇ ਕਰੇ ਵਿਛੋੜੇ। ਤੁਸੀਂ ਵਿਛੋੜਾ ਕਰ ਲਿਆ ਉਹਨੇ, ਤੁਸੀਂ ਫੇਰ ਮੋੜਿਆ, ਤੁਹਾਡੇ ਮਨ ਚੰਚਲ ਨੂੰ ਮੋੜਿਆ ਤੇ ਥੋੜੇ ਦਿਨ ਤੁਹਾਡੇ ਨਾਲ ਵਿਛੋੜਾ ਕਰੇਗਾ, ਮਿਹਰ ਨਜ਼ਰ ਉਠਾਈ।
ਵਾਹ ਵਾਹ।
ਇਹ ਸਾਡੇ ਸੈਕਟਰੀ ਸਾਹਿਬ ਖੜੇ ਹੋ ਗਏ ਹਨ, ਇਸ ਲਈ ਥੋੜਾ ਗੱਲ ਕਰਦੇ ਹਾਂ। ਉਸ ਨੂੰ ਕੀ ਕਹਿੰਦੇ ਹਨ ਕਿ ਚਰਨ ਸਿੰਘ ਤੂੰ ਅੱਜ ਦਾ ਨਹੀਂ, ਚਰਨ ਸਿੰਘ ਤੂੰ ਅੱਜ ਦਾ ਨਹੀਂ, ਤੂੰ ਗੋਬਿੰਦ ਵਾਲਾ ਸਿੱਖਾ, ਜਾਮਾ ਮਲੀਨ ਦਰਸਾਈਆ। ਤੇਰਾ ਜਾਮਾ ਮਲੀਨ ਹੋ ਗਿਆ, ਤੂੰ ਗੋਬਿੰਦ ਵੇਲੇ ਦਾ ਤੇਰਾ ਲੇਖ ਚੱਲਿਆ ਆਉਂਦਾ ਹੈ। ਤੇਰਾ ਕਾਗਜ਼ ਜਿਹੜਾ ਤੈਂ ਲਿਖ ਕੇ ਦਿੱਤਾ, ਤੇਰਾ ਕਾਗਜ਼ ਪਿਛਲੇ ਜਨਮ ਦਾ ਚਿੱਟਾ, ਇਹ ਸ਼ਾਹੀ ਲੇਖ ਬਣਾਈ ਆ। ਤੂੰ ਸ਼ਾਹੀ ਦਾ ਲੇਖ ਬਣਾ ਦਿੱਤਾ ਉਹਦੇ ਉੱਤੇ, ਉਸ ਜ਼ਿੰਦਗੀ ਦਾ ਵੇਖ ਲੈ ਸਿੱਟਾ, ਤੇਰੇ ਅੱਗੇ ਰਿਹਾ ਵਿਖਾਈਆ। ਇਹ ਸ਼ੀਸ਼ਾ, ਇਹ ਸ਼ੀਸ਼ਾ ਜਿਹੜਾ ਤੈਨੂੰ ਵਿਖਾ ਰਿਹਾ, ਇਹ ਸ਼ੀਸ਼ਾ ਕਦੇ ਨਾ ਭੱਜੇ ਨਾਲ ਇੱਟਾਂ। ਇਹ ਸ਼ੀਸ਼ਾ ਇਹ ਹੈ ਕਿ ਇੱਟਾਂ ਨਾਲ ਨਹੀਂ ਭੱਜਣ ਵਾਲਾ, ਪੱਥਰਾਂ ਨਾਲ ਠੁਕਰਾਈਆ। ਤੂੰ ਜਨਮ ਵਿੱਚ ਨਿੱਕਾ, ਤੂੰ ਜਨਮ ਵਿੱਚ ਨਿੱਕਾ, ਕਰਮ ਵਿੱਚ ਵਡਿਆਈਆ। ਪੁਰਖ ਕਾਲ ਜਿਸ ਦਾ ਬਣ ਗਿਆ ਪਿਤਾ, ਜੁਗ ਜਨਮ ਦੇ ਵਿਛੜਿਆਂ ਗੋਦ ਉਠਾਈਆ। ਮੈਂ ਤੇਰਾ ਪਿਤਾ ਬਣ ਗਿਆ ਇੱਕ ਵਾਰੀ, ਤੈਂ ਮੈਨੂੰ ਛੱਡ ਦਿੱਤਾ। ਜੀ ਮੇਰੇ ਵੀਰੋ, ਗੁਰਸਿੱਖੋ, ਤੁਸੀਂ ਆਪਣੇ ਪਿਤਾ ਨੂੰ ਕਹਿ ਦਿਓ, ਆਪਣੇ ਪਿਤਾ ਨੂੰ ਕਹਿ ਦਿਓ, ਹੈ ਪਿਤਾ ਤੁਹਾਡਾ, ਤੁਸੀਂ ਕਹੇ ਤੂੰ ਤਾਂ ਮੇਰਾ ਪਿਤਾ ਨਹੀਂ, ਮੈਂ ਤਾਂ ਚੱਲਿਆ, ਤਾਂ ਉਹ ਪਿਤਾ ਫੇਰ ਵੀ ਰਹੇਗਾ ਤੁਹਾਡਾ। ਇੱਥੇ ਪਾਤਸ਼ਾਹ ਇਹੀ ਗੱਲ ਕਹਿ ਰਹੇ ਹਨ, ਪੁਰਖ ਕਾਲ ਜਿਸ ਦਾ ਬਣ ਗਿਆ ਪਿਤਾ, ਜੁਗ ਜਨਮ ਦੇ ਵਿਛੜਿਆਂ ਗੋਦ ਉਠਾਈਆ। ਜਿਹੜਾ ਪਿਛਲਿਆਂ ਸਾਥੀਆਂ ਨਾਲ ਸੀ ਹਿੱਸਾ, ਉਹ ਤੈਨੂੰ ਦਿੱਤਾ ਖਵਾਈਆ। ਜਿਹੜੇ ਤੇਰੇ ਸਾਥੀ ਬਣੇ, ਤੈਨੂੰ ਮਾਸ ਮਦਰਾ ਸਾਰਾ ਸੇਵਨ ਜਿਹੜਾ ਉਹਨਾਂ ਨਾਲ ਹਿੱਸਾ ਤੇਰਾ ਰਹਿੰਦਾ ਸੀ, ਤੇਰਾ ਲੇਖ ਪੂਰਾ ਕਰਕੇ ਤੈਨੂੰ ਖਵਾ ਦਿੱਤਾ।
ਅੱਗੇ ਲੇਖ ਗੰਮਾ ਲਿਖਾ, ਜੋਤੀ ਜੋਤ ਸਰੂਪ ਕਰ, ਆਪ ਆਪਣੀ ਕਿਰਪਾ ਕਰ, ਮੇਰੇ ਨਜ਼ਰ ਨਾਲ ਕਰਾਈਏ। 2 ਮਿੰਟ। ਇਹ ਅੱਖਰ ਕਹਿਣ ਤੇਰੀ ਭਰੀਏ ਗਵਾਹੀ, ਸ਼ਹਾਦਤ ਰੂਪ ਰੂਪ ਪ੍ਰਗਟਾਈਆ, ਅੱਗੇ ਹੋਵੇ ਨਾ ਕਦੇ ਜੁਦਾਈ, ਵਿਛੋੜਾ ਰਹਿਣ ਕੋਈ ਨਾ ਪਾਈਏ। ਸਤਿਗੁਰ ਨੇ ਕਿਰਪਾ ਕਰ ਦਿੱਤੀ। ਅੰਤਮ ਸਵਾਸ ਤੱਕ ਦੇਵੇ ਮੌਕਾ, ਪਿਛਲੀ ਭੁੱਲ ਸਾਰੀ ਦੇ ਬਖਸ਼ਾਈਏ। ਇੱਥੇ ਪਾਤਸ਼ਾਹ ਕੀ ਕਹਿੰਦੇ ਹਨ? ਤੇਰੀ ਪਿਛਲੀ ਮਿਟੇ ਲਿਖੀ ਸ਼ਾਹੀ, ਸ਼ਹਿਨਸ਼ਾਹ ਅਗਲਾ ਆਪਣਾ ਰੰਗ ਰੰਗਾਈਆ, ਅੱਜ ਸਾਰੇ ਮਿਲ ਕੇ ਤੈਨੂੰ ਦੇਣ ਆਏ ਵਧਾਈ। ਸੰਗਤ ਵੀ ਸੀ, ਪਿਛਲਾ ਮੂਲ ਚੁਕਾਈਆ। ਇਹ ਗੁਰ ਸੰਗਤ ਤੇਰੀ ਬਣ ਗਈ ਫੇਰ ਭੈਣ ਭਾਈ, ਫੇਰ ਦੁਬਾਰਾ ਬਣ ਗਈ ਤੇਰੀ ਭੈਣ ਭਾਈ, ਮੇਲਾ ਸਾਂਝਾ ਲਿਆ ਕਰਾਈਆ। ਜੋਤੀ ਜੋਤ ਸਰੂਪ ਕਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਚਰਨ ਸਿੰਘ, ਚਰਨ ਸਿੰਘ, ਇਹ ਚਿੱਠੀ ਦਿੱਤੀ ਪਾੜ, ਇਹ ਚਿੱਠੀ ਹੁਣ ਤੇਰੀ ਪਾੜ, ਪਟਨੇ ਵਾਲਾ ਦਿਆ ਕਮਾਈਆ, ਕਲਮ ਸ਼ਾਹੀ ਦਾ ਲਿਖਿਆ ਕਾਟ, ਤੇਰੇ ਕਰਮਾਂ ਨੂੰ ਕਟਾਕਸ਼ ਕਿਆ ਲਗਾਈ। ਜਿਹੜਾ ਤੈਂ ਕਾਟ ਲਿਖਿਆ, ਉਹ ਸਤਿਗੁਰ ਨੇ ਕਿਰਪਾ ਕਰ ਦਿੱਤੀ, ਤੇਰੇ ਕਰਮਾਂ ਨੂੰ ਮੈਂ ਫੇਰ ਸਾਫ਼ ਕਰ ਦਿੱਤਾ, ਕਟਾਕਸ਼ ਕਿਆ ਲਗਾਈਆ। ਜਿਸ ਕਾਰ ਰੱਖਿਆ ਸਾਂਭ, ਆਪਣੇ ਦਰ ਟਿਕਾਈਆ, ਉਸ ਦਾ ਇਹੋ ਮਿਲਿਆ ਲਾਭ, ਹਰ ਸੰਗਤ ਮਿਲ ਕੇ ਖੁਸ਼ੀ ਮਨਾਈ। ਮੈਂ ਸਾਂਭ ਕੇ ਰੱਖਿਆ ਤੇਰਾ ਕਾਰਡ ਲਿਖਿਆ ਹੋਇਆ, ਇਹਦਾ ਕੀ ਲਾਭ ਮਿਲਿਆ ਕਿ ਤੂੰ ਹਰ ਸੰਗਤ ਚ ਆ ਗਿਆ, ਫਿਰ ਤੈਨੂੰ ਖੁਸ਼ੀ ਦਿੱਤੀ ਹੈ। ਅੱਗੇ ਸਵਾਲ ਦਾ ਸੀ ਜਵਾਬ, ਜੋ ਲਿਖਿਆ ਦਿੱਤਾ ਸੁਲਝਾਈਆ। ਹੁਣ ਸਜਦੇ ਵਾਲਾ ਦਾਵ ਮੁਸਲਿਆ। ਮੁਸਲਿਆ ਕਿਉਂ ਕਿਹਾ ਉਹਨੂੰ? ਕਿ ਉਹ ਗੋਬਿੰਦ ਪਾਤਸ਼ਾਹ ਵੇਲੇ ਦਾ, ਉਸ ਵੇਲੇ ਦਾ ਰੰਗੜ ਸੀ। ਗੋਬਿੰਦ ਪਾਤਸ਼ਾਹ ਆਪਣੇ ਸਿੱਖਾਂ ਨੂੰ ਸ਼ਸਤਰਾਂ ਦੀ ਸਿੱਖਿਆ ਦੇ ਰਹੇ ਸੀ। ਰੰਗੜ ਆਇਆ, ਰੰਗੜ ਕਹਿੰਦਾ, ਕਿਵੇਂ ਟੱਪਦਾ ਇਹ, ਜੇ ਮੇਰੇ ਨਾਲ ਦੋ ਹੱਥ ਕਰ ਲਵੇ, ਮੈਂ ਇਹਦਾ ਸਾਰੀ ਕਲਗੀ ਵੀ ਹਿਲਾ ਦਵਾਂ। ਤੇ ਉਹਦੇ ਦਾ ਲੇਖ ਉਦੋਂ ਗੋਬਿੰਦ ਪਾਤਸ਼ਾਹ ਜਦੋਂ ਝਲਕ ਦਿੱਤੀ, ਚਰਨਾਂ 'ਚ ਗਿਰ ਗਿਆ ਸੀ, ਇਹੀ ਚਰਨ ਸੀ। ਤੇ ਤਾਂਹੀਓ ਕਿਹਾ ਹੈ ਉਹ ਮੁਸਲਿਆ, ਹੁਣ ਸਜਦੇ ਵਾਲਾ ਦਾਵ ਮੁਸਲਿਆ, ਗੁਸਲ ਧੁਰ ਦਾ ਦਿਆਂ ਕਰਾਈਆ। ਜਿਹੜਾ ਭੁੰਨ ਕੇ ਖਾਧਾ ਕਬਾਬ, ਜਿਹੜਾ ਭੁੰਨ ਕੇ ਖਾਧਾ ਕਬਾਬ, ਦੰਦਾਂ ਹੇਠ ਦਬਾਈਆ, ਜਾਂ ਕਿਤੇ ਪੀਤਾ ਦੰਦਾਂ ਹੇਠ ਦਬਾਈਆ, ਉਹਦਾ ਅੱਗੇ ਮਿਲੇ ਨਾ ਕੋਈ ਅਜ਼ਾਬ, ਉਹਦਾ ਅੱਗੇ ਮਿਲੇ ਨਾ ਕੋਈ ਅਜ਼ਾਬ, ਅਜ਼ੀਅਤ ਤੋਂ ਦਿਆਂ ਛਡਾਈ। ਉਹਦਾ ਤੇਰਾ ਅਗਲਾ ਲੇਖ ਨਹੀਂ ਮੈਂ ਬਣਾ ਰਿਹਾ, ਕਿਉਂਕਿ ਸਤਿਗੁਰ ਹੈ, ਕਿਉਂਕਿ ਅਕਾਲ ਪੁਰਖ ਹੈ। ਕੋਈ ਹੋਰ ਗੁਰ ਅਵਤਾਰ ਪੈਗੰਬਰ ਜਿਹੜਾ ਉਹਨੇ ਕਰਮ ਕੀਤਾ, ਉਹਦਾ ਲੇਖ ਮਿਟਾ ਨਹੀਂ ਸਕਦਾ। ਉੱਥੇ ਪਾਤਸ਼ਾਹ ਨੇ ਕਿਹਾ, ਜਿਹੜਾ ਤੂੰ ਮਾਸ ਸ਼ਰਾਬ ਖਾਂਦਾ ਰਿਹਾ, ਕਬਾਬ ਭੁੰਨ ਕੇ ਖਾਂਦਾ ਰਿਹਾ, ਦੰਦਾਂ ਹੇਠ ਚਬਾਉਂਦਾ ਰਿਹਾ, ਉਹਦਾ ਲੇਖ ਮੈਂ ਫਿਰ ਵੀ ਅੱਜ ਖਤਮ ਕਰ ਰਿਹਾ। ਹੁਣ ਸਜਦੇ ਵਾਲਾ ਦਾਵ ਮੁਸਲਿਆ, ਗੁਸਲ ਧੁਰ ਦਾ ਦਿਆਂ ਕਰਾਈਆ, ਜਿਹੜਾ ਭੁੰਨ ਕੇ ਖਾਧਾ ਕਬਾਬ, ਦੰਦਾਂ ਹੇਠ ਚਬਾਈਆ, ਉਹਦਾ ਅੱਗੇ ਮਿਲੇ ਨਾ ਕੋਈ ਅਜ਼ਾਬ, ਅਜ਼ੀਅਤ ਤੋਂ ਦਿਆਂ ਛੁਡਾਈਆ, ਲੇਖਾ ਮੰਗੇ ਨਾ ਕੋਈ ਹਿਸਾਬ, ਰਾਏ ਧਰਮ ਨਾ ਦੇ ਸਜਾਈ।
ਵਾਹ ਵਾਹ।
ਜੇ ਤੂੰ ਆ ਗਿਆ ਮੇਰੇ ਚਰਨ, ਜਦੋਂ ਤੱਕੇ, ਜਦੋਂ ਤੱਕੇ ਤੇ ਨਜ਼ਰ ਆਵਾਂ ਆਪ, ਜਦੋਂ ਤੱਕੇ ਤੇ ਨਜ਼ਰ ਆਵਾਂ ਆਪ, ਇਹੀ ਸਤਿਗੁਰ ਦੀ ਵਡਿਆਈ ਹੈ। ਵਾਹ। ਜੋ ਜੁਗ ਚੌਕੜੀ ਕਰੇ ਸੁਣਾਈ ਹੈ। ਜਦੋਂ ਤੱਕੇ ਤੇ ਨਜ਼ਰ ਆਵਾਂ ਆਪ, ਆਪ ਆਪਣਾ ਦਰਸ ਦਿਖਾਈਆ। ਤੂੰ ਪੁੱਤਰ, ਤੂੰ ਪੁੱਤਰ, ਮੈਂ ਤੇਰਾ ਬਾਪ। ਤੂੰ ਭਾਵੇਂ ਮੈਨੂੰ ਛੱਡ ਕੇ ਚਲਾ ਗਿਆ, ਤੂੰ ਮੈਨੂੰ ਕਹਿੰਦਾ ਤੂੰ ਮੇਰਾ ਬਾਪ ਹੀ ਨਹੀਂ।
ਵਾਹ ਵਾਹ।
ਓਏ ਤੂੰ ਪੁੱਤਰ, ਮੈਂ ਤੇਰਾ ਬਾਪ, ਆਤਮ ਪਰਮਾਤਮ ਖੇਲ ਖਿਲਾਈਆ। ਜੋਤੀ ਜੋਤ ਸਰੂਪ ਕਰ, ਆਪ ਆਪਣੀ ਕਿਰਪਾ ਕਰ, ਸੋਹੰਗ ਦੇ ਕੇ ਫੇਰ ਆਪਣਾ ਜਾਪ, ਇਹ ਤੈਨੂੰ ਜਾਪ ਦੇ ਰਿਹਾ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਗ ਜੀਵਨ ਦਾਤਾ ਆਪਣੇ ਘਰ ਵਸਾਈ। ਸੋ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਇਸ ਤਰ੍ਹਾਂ ਕਿਰਪਾ ਕਰਦੇ ਹਨ, ਜੇ ਗੁਰਸਿੱਖ ਭੁੱਲ ਕੇ ਵੀ ਉਸ ਪੂਰਨ ਪਰਮੇਸ਼ਵਰ ਦੇ ਚਰਨਾਂ ਵਿੱਚ ਆ ਜਾਂਦਾ ਹੈ, ਆਪਣੀ ਭੁੱਲ ਬਖਸ਼ਾ ਲੈਂਦਾ ਹੈ।
ਵਾਹ ਜੀ।
ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਚਰਨ ਸਿੰਘ ਨੇ ਸਾਰੀਆਂ ਗੱਲਾਂ ਕੀਤੀਆਂ, ਪਰ ਫਿਰ ਵੀ ਬਾਪ ਬਾਪ ਬਣਿਆ ਤੇ ਉਹਨੇ ਕਿਹਾ, ਮੈਂ ਪਿਛਲੇ ਤੇਰੇ ਸਾਰੇ ਲੇਖ ਸਾਫ਼ ਕਰ ਦਿੱਤੇ, ਅੱਗੇ ਤੈਨੂੰ ਕੋਈ ਰਾਏ ਧਰਮ ਚਿੱਤਰਗੁਪਤ ਲੇਖ ਨਹੀਂ ਪੁੱਛੇਗਾ, ਮੈਂ ਤੇਰਾ ਬਾਪ ਹਾਂ, ਤੂੰ ਇਸ ਤਰ੍ਹਾਂ ਹੀ ਮੇਰੇ ਨਾਲ ਰਹਿਣਾ, ਮੈਂ ਤੈਨੂੰ ਦੁਬਾਰਾ ਸੋਹਮ ਜਾਪ ਦੇ ਦਿੱਤਾ ਹੈ। ਸੋ ਉਸੇ ਸੋਹਮ ਦਾ, ਜੈਕਾਰੇ ਦਾ ਆਪਾਂ ਉੱਚੀ ਆਵਾਜ਼ ਵਿੱਚ ਆਪਣੀ ਰਸਨਾ ਪਵਿੱਤਰ ਕਰੀਏ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।